ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਦੇ ਬਲੌਗ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਛੰਨਾ ਕੀ ਹੁੰਦਾ। ਤੇ ਇਹ ਗਲਾਸ ਤੇ ਅਸੀਂ ਤੁਹਾਨੂੰ ਪਹਿਲੇ ਦਿਖਾਇਆ ਸੀ ਕਿ ਇਹਦੇ ਵਿੱਚ, ਇਹ 1 ਲੀਟਰ ਦਾ ਗਲਾਸ ਹੈ, ਇਹਦੇ ਵਿੱਚ ਮੇਰਾ ਬੇਟਾ ਦੁੱਧ ਪੀਂਦਾ ਹੁੰਦਾ। ਹਾਂਜੀ, ਇਹ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਸੀ। ਆਹ ਵੇਖੋ ਕਿੰਨਾ ਸੋਹਣਾ ਗਲਾਸ ਹੈ, ਇਹ ਗੋਲਡਨ ਗਲਾਸ। ਤੇ ਇੱਥੇ ਰੱਖ ਦਈਏ ਇਹਨੂੰ। ਅੱਛਾ, ਇਹ ਛੰਨਾ ਜਿਹਦੇ ਵਿੱਚ ਲੋਕੀ ਪਹਿਲਾਂ ਲੱਸੀ ਪੀਂਦੇ ਹੁੰਦੇ ਸੀ, ਸਾਡੇ ਪਾਪਾ ਜੀ ਇਹਦੇ ਵਿੱਚ ਲੱਸੀ ਪੀਂਦੇ ਹੁੰਦੇ ਸੀ। ਫਿਰ ਗਾਂਹ ਦੇ ਗਾਂਹ ਸਾਰੇ ਪੀਣ ਲੱਗ ਗਏ, ਫਿਰ ਹੁਣ ਕੋਈ ਇਹਨੂੰ ਵਰਤਦਾ ਨਹੀਂ, ਪਰ ਇਹ ਬੱਚਿਆਂ ਨੂੰ ਦਿਖਾਉਣ ਵਾਸਤੇ ਰੱਖਿਆ ਹੋਇਆ ਕਿ ਛੰਨਾ ਕੀ ਹੁੰਦਾ। ਇਹਦੇ ਵਿੱਚ ਹੀ ਪਹਿਲਾਂ ਲੋਕੀ ਇੱਕ ਦੂਸਰੇ ਦੇ ਘਰੋਂ ਸਬਜ਼ੀ ਲੈਣ ਜਾਂਦੇ ਹੁੰਦੇ ਸੀ ਤੇ ਇਹ ਛੰਨਾ ਭਰ ਕੇ ਲੈ ਆਉਣਾ। ਦੁੱਧ, ਦਹੀਂ, ਲੱਸੀ, ਕੋਈ ਵੀ ਸਬਜ਼ੀ ਹੋਣੀ, ਇੱਕ ਦੂਸਰੇ ਦੇ ਘਰੋਂ ਲਿਆਉਣਾ। ਤੇ ਇਹ ਛੰਨਾ ਜੇ। ਹਾਂਜੀ, ਤੇ ਇਹ ਜੇ ਸਾਡੇ ਕੋਲ ਇੱਕ ਗਲਾਸ, ਤੁਸੀਂ ਕਿਤੇ ਵੀ ਜਾਓ, ਇਹਨੂੰ ਪਰਸ ਦੇ ਵਿੱਚ ਪਾ ਕੇ ਲੈ ਜਾਓ। ਆਹ ਦੇਖੋ ਗਲਾਸ, ਗਲਾਸ ਬਣ ਗਿਆ। ਇਹਦੇ ਵਿੱਚ ਪਾਣੀ ਵੀ ਪੈ ਜਾਂਦਾ ਵਾ। ਪਾਣੀ ਜਿਹੜਾ ਵਾ ਦੇਖੋ ਨਿਕਲਦਾ ਨਹੀਂ ਇਹਦੇ ਵਿੱਚੋਂ। ਸਫ਼ਰ 'ਚ ਕਿਤੇ ਵੀ ਤੁਸੀਂ ਇਹਦੇ ਵਿੱਚ ਗਲਾਸ 'ਚ ਪਾਣੀ ਪੀਓ। ਤੇ ਇਹ ਹੁਣ ਪਾਣੀ ਆਪਾਂ ਫਿਰ ਵਾਪਸ ਕੱਢ ਲਵਾਂਗੇ ਇਸ ਤਰ੍ਹਾਂ, ਤੇ ਇਹਨੂੰ ਬੰਦ ਕਰ ਲਾਂਗੇ ਫਿਰ ਇਸ ਤਰ੍ਹਾਂ। ਇਸ ਤਰ੍ਹਾਂ ਬੰਦ ਕਰਕੇ ਇਹਨੂੰ ਕਿਤੇ ਵੀ ਆਪਣੇ ਪਰਸ 'ਚ ਪਾ ਕੇ ਲੈ ਜਾਓ। ਗਲਾਸ ਦਾ ਗਲਾਸ, ਡੱਬੀ ਡੱਬੀ, ਥਾਂ ਵੀ ਨਹੀਂ ਜ਼ਿਆਦਾ ਘੇਰਦੀ, ਆਪਣੇ ਕੰਮ ਆਉਣ ਵਾਲੀ ਚੀਜ਼ ਹੈ। ਹਾਂਜੀ, ਤੇ ਇਹ ਮੇਰੇ ਬੇਟੇ ਛੋਟੇ ਦਾ ਕੱਪ ਦੁੱਧ ਪੀਣ ਵਾਲਾ, ਉਹ ਦੁੱਧ ਨਹੀਂ ਪੀਂਦਾ ਹੁੰਦਾ ਤੇ ਉਹਨੂੰ ਫਿਰ ਇਹ ਕੱਪ ਲਿਆ ਕੇ ਦਿੱਤਾ ਕਿ ਤੂੰ ਜਗਣ ਵਾਲੇ ਕੱਪ 'ਚ ਦੁੱਧ ਪੀ। ਦੇਖੋ ਕਿਵੇਂ ਜਗਦਾ ਫਿਰ ਇਹ। ਇਸ ਤਰ੍ਹਾਂ ਹੀ ਜਗਣ ਲੱਗ ਜਾਂਦਾ। ਜਦੋਂ ਇਹਦੇ ਵਿੱਚ ਦੁੱਧ ਪਾਈਦਾ, ਪਾਣੀ ਪਾਈਦਾ, ਕੁਛ ਵੀ ਪਾਈਦਾ ਨਾ, ਫਿਰ ਇਸ ਤਰ੍ਹਾਂ ਜਗਣ ਲੱਗ ਜਾਂਦਾ। ਤੇ ਇਸ ਤਰ੍ਹਾਂ ਕੱਢ ਲਓ, ਇਹ ਫਿਰ ਬੰਦ ਹੋ ਜਾਂਦਾ। ਇੱਧਰ ਰੱਖ ਦਈਏ ਇਹਨੂੰ, ਪਾਣੀ ਨੂੰ ਵੀ ਇੱਧਰ ਰੱਖ ਦਈਏ। ਤੇ ਇੱਕ ਆਹ ਸਾਨੂੰ ਗਿਫਟ ਆਇਆ ਸੀ, ਆਹ ਦੇਖੋ, ਇਹ ਫੈਨ ਆ, ਇਹਦੇ ਨਾਲ ਵੀ ਹਵਾ ਆਉਂਦੀ ਜੇ, ਜਿਵੇਂ ਮਰਜ਼ੀ ਯੂਜ਼ ਕਰੋ। ਆਹ ਦੇਖੋ, ਚੱਲ ਪਿਆ ਤੇ ਇਹ ਬੰਦ ਹੋ ਗਿਆ। ਇਹ ਸਾਰੀਆਂ ਚੀਜ਼ਾਂ ਗਿਫਟ 'ਚ ਮਿਲੀਆਂ ਨੇ ਤੇ ਸ਼ਾਇਦ ਤੁਹਾਡੇ ਕੋਲ ਵੀ ਹੋਣ, ਪਰ ਮੇਰੇ ਕੋਲ ਹੈਗੀਆਂ ਸੀ ਤੇ ਮੈਂ ਤੁਹਾਨੂੰ ਦਿਖਾ ਕੇ ਤੇ ਆਪਣੀ ਖੁਸ਼ੀ ਸਾਂਝੀ ਕੀਤੀ ਹੈ ਕਿ ਇਹ ਚੀਜ਼ਾਂ ਮੇਰੇ ਕੋਲ ਹੈਗੀਆਂ ਨੇ। ਤੇ ਤੁਹਾਨੂੰ ਕਿਵੇਂ ਲੱਗਿਆ? Thank you.